ਸਵਾ ਸਵਾ ਲੱਖ ਤੇ ਭਾਰੂ ਹੁੰਦਾ ਹੈ। ਮੈਂ ਬੇਨਤੀ ਕਰਾਂ, ਕੁਦਰਤੀ ਸਾਹਮਣੇ ਆ ਗਿਆ, ਇੱਕ ਪਾਸੇ ਉਸ ਨੌਜਵਾਨ ਦੀ ਜਵਾਨ ਦੀ ਕੁੱਟਮਾਰ ਕਰਨ ਵਾਲੇ ਜਿਹੜੇ ਮੁੱਖ ਦੋਸ਼ੀ ਨੇ, ਅੱਜ ਵੀ ਉਹ ਸਲਾਖਾਂ ਤੋਂ ਬਾਹਰ ਨੇ। ਉਸੇ ਹੀ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਐਸਐਸਪੀ ਦੂਜੇ ਪਾਸੇ ਜਿਸ ਇਸਤਰੀ ਦਾ ਕਤਲ ਹੋਇਆ ਪਿਛਲੇ ਦਿਨੀ, ਕੁਝ ਲੋਕ ਅੱਜ ਵੀ ਸਵਾਲ ਕਰਦੇ ਨੇ ਕਿ ਇਸਤਰੀ ਦਾ ਕਤਲ ਕਰਨਾ, ਇਸਤਰੀ ਨੂੰ ਮਾਰਨਾ ਇਹ ਜਾਇਜ਼ ਨਹੀਂ। ਸੰਗਤ ਜੀ, ਆਪਾਂ ਪੰਕਤੀ ਪੜ੍ਹਦੇ ਹਾਂ, ਸੁਣਾਉਂਦੇ ਹਾਂ, ਸੋ ਕਿਉ ਮੰਦਾ ਆਖੀਏ। ਮੈਂ ਬੇਨਤੀ ਕਰਾਂਗਾ, ਜੇ ਡਿਸਪਲੇ ਡਿਸਪਲੇ ਹੋ ਰਿਹਾ ਤਾਂ ਜ਼ਰੂਰ ਪੰਕਤੀ ਇੱਕ ਸਾਹਮਣੇ ਲਿਆਂਦੀ ਜਾਵੇ। ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀ ਬਾਣ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਅਰਥ ਆਪ ਜੀ ਦੇਖ ਲਵੋ। ਜੇ ਇਸ ਤਰ੍ਹਾਂ ਦੇ ਆਚਾਰ ਵਿੱਚ, ਇਸ ਤਰ੍ਹਾਂ ਦੇ ਜੀਵਨ ਵਿੱਚ ਜਿਹੜੀ ਇਸਤਰੀ ਹੋਵੇਗੀ, ਧਰਮ ਦੇ ਨਾਮ ਤੇ ਪਾੜਾਂ ਪਾਵੇ ਔਰ ਪੰਜਾਬ ਦੀਆਂ ਨੌਜਵਾਨ ਧੀਆਂ ਨੂੰ, ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਇਸ ਮਾਰਗ ਤੋਂ, ਗੁਰਮਤਿ ਦੇ ਮਾਰਗ ਤੋਂ ਭੜਕਾ ਕੇ ਦੂਜੇ ਪਾਸੇ ਲੈ ਜਾਵੇ, ਜਾਂ ਜੋ ਪੰਕਤੀ ਦੇ ਅਰਥ ਸਪਸ਼ਟ ਨੇ, ਤਾਂ ਫਿਰ ਉਹਦੇ ਲਈ ਮਹਾਰਾਜ ਨੇ ਇਹੀ ਜਿਹੜਾ ਹੈ ਆਖਰੀ ਹੱਲ ਹੈ ਜੋ ਉਹਨਾਂ ਗੁਰੂ ਕੇ ਪਿਆਰਿਆਂ ਕੀਤਾ। ਜੇ ਸਾਡੇ ਵਰਗੇ ਸਿਆਣੇ ਹੁੰਦੇ ਤੇ ਸ਼ਾਇਦ ਜਦੋਂ ਇੰਦਰਾ ਦਾ ਇਹ ਕੁਝ ਹੋਇਆ ਸੀ ਉਦੋਂ ਵੀ ਕਹਿੰਦੇ ਇਸਤਰੀ ਤੇ ਹਮਲਾ ਜਾਇਜ਼ ਨਹੀਂ। ਸੋ ਰਹੋ ਵਿਚਾਰ। ਅਸਲ ਵਿੱਚ ਮੈਂ ਹੁਣੇ ਦੇਖ ਰਿਹਾ ਸਾਂ ਮੋਬਾਈਲ ਤੇ ਕਿਸੇ ਨੇ ਪੋਸਟ ਪਾਈ ਸੀ, ਉਹ ਕਹਿੰਦੇ ਜਿੱਥੇ ਨਚਾਰਾਂ ਦੀ ਸਰਕਾਰ ਆ ਜਾਵੇ, ਜਿਸ ਸੂਬੇ ਦਾ ਆਗੂ ਨਚਾਰ ਹੋ ਜਾਵੇ, ਉੱਥੇ ਨਚਾਰ ਲੋਕ ਆਉਣੇ ਇਹ ਕੁਦਰਤੀ ਗੱਲ ਹੈ। ਸੋ ਇੱਕ ਪਾਸੇ ਮੁਕਤਸਰ ਅੰਦਰ ਦੇ ਵਿੱਚ ਉਸ ਜ਼ੁਲਮ ਨੂੰ ਰੋਕਣ ਦੀ ਬਜਾਏ, ਬਲਕਿ ਉਸ ਨੂੰ ਫੜਨ ਦੀ ਬਜਾਏ ਲੋਕਾਂ ਨੂੰ ਸ਼ਰੇਆਮ ਬਾਹਰ ਨੇ, ਪਰ ਦੂਸਰੇ ਪਾਸੇ ਜਿਨ੍ਹਾਂ ਨੇ ਇਹ ਧਰਮ ਦਾ ਕੰਮ ਕੀਤਾ ਉਹਨਾਂ ਦੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਥਾਣੇ ਅੰਦਰ ਲਿਜਾਇਆ ਜਾ ਰਿਹਾ। ਇਹ ਨਿਆਂ ਹੈ ਸਾਡੇ ਨਾਲ, ਅੱਜ ਦੀ ਗੱਲ ਨਹੀਂ, ਇਹ ਸਿਰਫ ਇਸ ਕਰਕੇ ਜ਼ਿਕਰ ਕੀਤਾ। ਇਹ ਜਿਹੜਾ ਧੱਕਾ ਹੈ, ਜਿਹੜਾ ਨਿਆਂ ਹੈ, ਮਸਕੀਨ ਜੀ ਨੇ ਫਿਰ ਉੱਥੇ ਇੱਕ ਹੋਰ ਗੱਲ ਕਹੀ। ਉਹ ਕਹਿੰਦੇ ਮੇਰੀ ਗਿਣਤੀ ਦੇ ਮੁਤਾਬਕ ਅਠਾਈ ਤੋਂ ਵੱਧ ਧਰਮ ਅਸਥਾਨ ਨੇ ਸਨਾਤਨ ਧਰਮ ਦੇ ਹਿੰਦੁਸਤਾਨ।